ਇੱਕ ਦਸੰਬਰ ਨੂੰ ਬੇਹੱਦ ਵੱਡੇ ਬਦਲਾਵ ਜਿਹੜੇ ਹੋਣ ਵਾਲੇ ਨੇ ਤੇ ਲੋਕਾਂ ਦੀਆਂ ਜੇਬਾਂ ਤੇ ਡਾਕਾ ਪੈਣ ਵਾਲਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਦੱਸ ਦਈਏ ਕਿ ਦਸੰਬਰ ਮਹੀਨੇ ਦੇ ਵਿੱਚ ਪਹਿਲੀ ਤਰੀਕ ਨੂੰ ਹੀ ਅਜਿਹੇ ਬਦਲਾਵ ਹੋਣ ਦੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ, ਤਾਂ ਲੋਕ ਜਿਹੜੇ ਨੇ ਪਰੇਸ਼ਾਨ ਹੋ ਸਕਦੇ ਨੇ, ਮਹਿੰਗਾਈ ਦਾ ਝਟਕਾ ਲੋਕਾਂ ਨੂੰ ਲੱਗ ਸਕਦਾ ਹੈ। ਹਾਲਾਂਕਿ ਦੱਸੀਏ ਤਾਂ ਇਹ ਉਮੀਦਾਂ ਲਗਾਈਆਂ ਜਾ ਰਹੀਆਂ ਨੇ ਕਿ ਇੱਕ ਦਸੰਬਰ ਨੂੰ ਐਲਪੀਜੀ ਗੈਸ ਸਿਲੰਡਰ ਤੇ ਦੂਸਰੇ ਪਾਸੇ ਕ੍ਰੈਡਿਟ ਕਾਰਡ ਦੇ ਨਿਯਮਾਂ ਦੇ ਵਿੱਚ ਕੁਝ ਵੱਡਾ ਬਦਲਾਵ ਹੋ ਸਕਦਾ ਹੈ ਔਰ ਜਿਹੜੇ ਕਮਰਸ਼ੀਅਲ ਗੈਸ ਸਿਲੰਡਰ ਨੇ, ਐਲਪੀਜੀ ਗੈਸ ਸਿਲੰਡਰ ਨੇ, ਇਹਨਾਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਬਦਲਾਵ ਹੋ ਸਕਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਆਖਿਰਕਾਰ ਕਿਹਾ ਜਾ ਰਿਹਾ ਕਿ ਜਿੱਥੇ ਨਵੰਬਰ ਮਹੀਨਾ ਖਤਮ ਹੋਣ ਵਾਲਾ ਹੈ ਤੇ ਦਸੰਬਰ ਮਹੀਨੇ ਦੀ ਸ਼ੁਰੂਆਤ ਹੋਣ ਵਾਲੀ ਹੈ, ਤੇ ਹਰ ਮਹੀਨੇ ਦੀ ਤਰ੍ਹਾਂ ਦਸੰਬਰ ਦਾ ਮਹੀਨਾ ਵੀ ਕਈ ਵੱਡੇ ਬਦਲਾਵ ਲੈ ਕੇ ਆ ਸਕਦਾ ਹੈ। ਇਹ ਬਦਲਾਅ ਪਹਿਲੀ ਤਰੀਕ ਤੋਂ ਲਾਗੂ ਹੋਣਗੇ ਅਤੇ ਹਰ ਜੇਬ ਤੇ ਅਸਰ ਪਵੇਗਾ। ਪਹਿਲੀ ਦਸੰਬਰ ਨੂੰ ਐਲਪੀਜੀ ਗੈਸ ਸਿਲੰਡਰ ਦੀ ਕੀਮਤ ਅਤੇ ਕ੍ਰੈਡਿਟ ਕਾਰਡ ਨਿਯਮਾਂ ਸਮੇਤ ਕਈ ਬਦਲਾਵ ਹੋਣ ਜਾ ਰਹੇ ਨੇ। ਇਸ ਦੇ ਚੱਲਦੇ ਆਮ ਤੌਰ ਉੱਤੇ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਸਰਕਾਰੀ ਐਲਪੀਜੀ ਕੀਮਤ ਬਦਲਦੀ ਹੈ। ਵਪਾਰਕ ਗੈਸ ਸਿਲੰਡਰ ਅਤੇ ਐਲਪੀਜੀ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਦੇਖਿਆ ਗਿਆ। ਅਜਿਹੇ ਦੇ ਵਿੱਚ ਇੱਕ ਵਾਰ ਫਿਰ ਐਲਪੀਜੀ ਸਿਲੰਡਰ ਦੀ ਕੀਮਤ ਬਦਲਾਅ ਦੀ ਉਮੀਦ ਹੈ ਕੀਮਤਾਂ ਦੇ ਵਿੱਚ, ਔਰ ਅਕਤੂਬਰ ਮਹੀਨੇ 'ਚ ਗੈਸ ਕੰਪਨੀਆਂ ਨੇ ਉੱਨੀ ਕਿਲੋ ਦੇ ਕਮਰਸ਼ੀਅਲ ਐਲਪੀਜੀ ਸਿਲੰਡਰ ਦੀ ਕੀਮਤਾਂ ਦੇ ਵਿੱਚ ਅੜਤਾਲੀ ਰੁਪਏ ਦਾ ਵਾਧਾ ਕੀਤਾ ਸੀ, ਜਦਕਿ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਹੋਇਆ। ਤੇ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕ੍ਰੈਡਿਟ ਕਾਰਡ ਦੇ ਨਿਯਮਾਂ ਦੇ ਵਿੱਚ ਵੀ ਵੱਡਾ ਬਦਲਾਵ ਹੋ ਸਕਦਾ ਹੈ। ਜੇਕਰ ਤੁਸੀਂ ਡਿਜੀਟਲ ਗੇਮਿੰਗ ਪਲੇਟਫਾਰਮ ਤੇ ਮਰਚੈਂਟ ਨਾਲ ਸੰਬੰਧਿਤ ਲੈਣ ਦੇਣ ਲਈ ਕ੍ਰੈਡਿਟ ਕਾਰਡ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਦਰਅਸਲ ਦੇਸ਼ ਦੇ ਵਿੱਚ ਸਭ ਤੋਂ ਵੱਡੇ bank State of India S B I ਨੇ ਆਪਣੇ ਕ੍ਰੈਡਿਟ ਕਾਰਡ ਉਪਭੋਗਤਾਵਾਂ ਨੂੰ ਇੱਕ ਵਾਰ ਫਿਰ ਤੋਂ ਵੱਡਾ ਝਟਕਾ ਦਿੱਤਾ ਹੈ। ਐਸ ਬੀ I card the website ਦੇ ਅਨੁਸਾਰ ਇੱਕ ਦਸੰਬਰ ਦੋ ਹਜ਼ਾਰ ਚੌਵੀ ਤੋਂ ਇਸ ਦੇ ਕਈ credit card digital gaming platform merchant ਨਾਲ ਸੰਬੰਧਿਤ ਲੈਣ ਦੇਣ ਦੇ ਰਿਵਾਰਡ ਪੁਆਇੰਟਸ ਨਹੀਂ ਦੇਣਗੇ। ਤਾਂ ਇਸ ਦੇ ਨਾਲ ਹੀ ਸਤਾਰਾਂ ਦਿਨ ਜਿਹੜੇ ਬੈਂਕ ਦੇ ਕੰਮ ਨੇ ਉਹ ਪ੍ਰਭਾਵਿਤ ਹੋ ਸਕਦੇ ਨੇ। ਔਰ ਭਾਰਤੀ ਰਿਜ਼ਰਵ ਬੈਂਕ ਨੇ ਦਸੰਬਰ ਲਈ ਕਈ ਛੁੱਟੀਆਂ ਦੀ ਸੂਚੀ ਤਿਆਰ ਕੀਤੀ ਹੈ। ਇਸ ਹਿਸਾਬ ਦੇ ਨਾਲ ਦਸੰਬਰ ਦੇ ਵਿੱਚ ਕੁੱਲ ਸਤਾਰਾਂ ਦਿਨ ਬੈਂਕ ਬੰਦ ਰਹੇ ਜਾ ਸਕਦੇ ਨੇ, ਛੁੱਟੀਆਂ ਨੇ ਔਰ ਕਈ ਪ੍ਰੋਗਰਾਮ ਕਰਕੇ, ਕਈ ਕਾਰਨਾਂ ਦੇ ਕਰਕੇ ਬੈਂਕ ਬੰਦ ਰਹਿ ਸਕਦੇ ਨੇ। ਤੇ ਇਸ ਦੇ ਚੱਲਦੇ ਤੁਹਾਨੂੰ ਜੇਕਰ ਬੈਂਕਾਂ ਦੇ ਨਾਲ ਜ਼ਰੂਰੀ ਕੋਈ ਕੰਮ ਕਰਵਾਉਣਾ ਹੈ, ਉਸ ਲਈ ਤੁਹਾਨੂੰ ਮੁਸੀਬਤ ਆ ਸਕਦੀ ਹੈ। ਔਰ ਗੈਸ ਦੀਆਂ ਕੀਮਤਾਂ ਦੇ ਵਿੱਚ, ਕ੍ਰੈਡਿਟ ਕਾਰਡ ਦੇ ਵਿੱਚ ਕੁਝ ਵੱਡਾ ਬਦਲਾਵ ਹੋ ਸਕਦਾ ਹੈ ਤੇ ਲੋਕਾਂ ਦੀਆਂ ਜੇਬਾਂ ਤੇ ਵੱਡਾ ਡਾਕਾ ਪੈ ਸਕਦਾ ਹੈ। ਵੱਡੀ ਜਿਹੜੀ ਗੱਲਬਾਤ ਜਿਹੜੀ ਆ ਸਾਹਮਣੇ ਆ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਹਰ ਮਹੀਨੇ ਦੇ ਵਿੱਚ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਹੋਵੇਗਾ। ਤਾਂ ਹੁਣ ਚੜ੍ਹਦੇ ਦਸੰਬਰ ਮਹੀਨੇ ਦੇ ਵਿੱਚ ਕਈ ਅਜਿਹੇ ਬਦਲਾਵ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਸ ਦੇ ਨਾਲ ਤੁਹਾਨੂੰ ਮੁਸੀਬਤ ਆ ਸਕਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਹੋਰ ਕਈ ਚੀਜ਼ਾਂ ਅਜਿਹੀਆਂ ਲਾਗੂ ਹੋਣਗੀਆਂ ਜਿਸ ਦੇ ਨਾਲ ਤੁਹਾਨੂੰ ਖਾਸਾ ਅਸਰ ਪਵੇਗਾ। ਕਈਆਂ ਦੇ ਵਿੱਚ ਬਹੁਤ ਵੱਡੇ ਬਦਲਾਵ ਹੋਣ ਵਾਲੇ ਨੇ, ਤਾਂ ਲੋਕ ਜਿਹੜਾ ਸਾਵਧਾਨ ਤੇ ਸੁਚੇਤ ਰਹਿਣ, ਕਿਉਂਕਿ ਹੁਣ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਬਦਲਾਵ ਹੋ ਸਕਦਾ ਹੈ, ਮਹਿੰਗਾ ਹੋ ਸਕਦਾ ਹੈ। ਤਾਂ ਕੀ ਕੁਝ ਉਤਾਰ ਚੜਾਵ ਆਉਂਦੇ ਨੇ, ਉਹ ਖਬਰ ਜਿਹੜੀ ਆ ਉਹ ਵੀ ਸਾਹਮਣੇ ਆਵੇਗੀ। ਇੱਕ ਦਸੰਬਰ ਨੂੰ ਕੀ ਕੁਝ ਗੈਸ ਸਿਲੰਡਰ ਦੀਆਂ ਕੀਮਤਾਂ ਜਿਹੜੀਆਂ ਨੇ ਤੈਅ ਹੁੰਦੀਆਂ ਨੇ, ਪਰ ਇੱਕ ਝਟਕਾ ਤੁਹਾਨੂੰ ਚੜ੍ਹਦੇ ਦਸੰਬਰ ਮਹੀਨੇ ਲੱਗਣ ਜਾ ਰਿਹਾ ਤੇ ਤੁਸੀਂ ਸਾਵਧਾਨ ਤੇ ਸੁਚੇਤ ਰਹੋ।